ਲੱਗ ਜੂਗਾ।
ਆ ਲਓ ਚਾਹ ਪੀਓ। ਕੀ ਗੱਲਾਂ ਕਰੀ ਜਾਂਦੇ ਆ?
ਉਹ ਗੱਲਾਂ ਕੀ ਕਰਨੀਆਂ ਵਾ, ਮੈਂ ਇਹਨੂੰ ਕਹਿਣ ਡਿਆ ਸੀ ਵੀ 2 ਕੁ ਮਹੀਨੇ ਮੈਨੂੰ ਲਾ ਲੈਣ ਦੇ ਉੱਥੇ ਤੇ ਤੈਨੂੰ ਵੀ ਮੈਂ ਲੈ ਜਾਣਾ ਨਾਲ ਹੀ।
ਵੇਖ ਲਾ ਇਹਨਾਂ ਦੇ ਕੰਮ, ਇਹਨਾਂ ਨੂੰ ਉਂਗਲ ਫੜਾਈਏ ਨਾ ਤੇ ਗਾੜੀਓਂ ਹੱਥ ਫੜਨ ਨੂੰ ਫਿਰਦੇ ਆ। ਨਾ ਆਏ ਕਿਹੜੇ ਕੰਮ ਆ? ਇਹ ਮਿਲਣ ਨਹੀਂ ਆਏ, ਆਪਣੇ ਕੰਮ ਨੂੰ ਆਏ ਆ।
ਹਾਂ, ਤੂੰ ਸੁਣਾ, ਪ੍ਰਾਹੁਣੇ ਆਏ ਸੀ ਅੱਜ?
ਪ੍ਰਾਹੁਣੇ ਤੇ ਆਏ ਆ ਅੰਮੀ।
ਹਾਂ।
ਤੇ ਇਹ ਤਾਂ ਹੋਰ ਹੀ ਸਕੀਮਾਂ ਲਾਉਂਦੇ ਆ ਇੱਥੇ।
ਰੁਪਿੰਦਰ, ਕੋਈ ਗੱਲ ਨਹੀਂ ਪੁੱਤ, ਤੂੰ ਪ੍ਰਾਹੁਣੇ ਨੂੰ ਮਾੜਾ ਜਿਹਾ ਸਮਝਾ ਦੀਂ। ਇਹ ਦੋਵੇਂ ਜਾਣੇ ਆਉਂਦੇ ਆ ਨਾ, ਇਹਨਾਂ ਨੂੰ ਤੇ ਮੈਂ ਦਿੰਨੀ ਆ ਮੱਤ।
ਆਜੋ। ਨਾ ਮੇਰੀ ਗੱਲ ਸੁਣੋ, ਤੁਸੀਂ ਇੱਥੇ ਆਏ ਕੀ ਕਰਨ ਵਾ? ਵੰਗਾਰਾਂ ਪਾਉਣ ਆਏ ਨਾ ਆਪਣੀਆਂ? ਚਲ ਬਹਿ ਜਾਓ ਹੁਣ ਇੱਥੇ, ਘਲਾਉਣੀ ਆ ਮੈਂ ਦੀਦੀ ਨੂੰ, ਤੇ ਹੁਣ ਉਹਨਾਂ ਕੋਈ ਗੱਲਬਾਤ ਨਾ ਕਰਿਓ।
ਤੁਸੀਂ ਨਹੀਂ ਉਹਨਾਂ ਨੂੰ ਪੁੱਛਣਾ, ਜੇ ਪੁੱਛਣ ਜੋਗੇ ਹੁੰਦੇ ਨਾ, ਇੰਨੇ ਉਹ ਵਾਧੇ ਹੀ ਨਾ, ਉਹ ਤਾਂ ਸਿਰ ਚੜ੍ਹ ਗਏ ਆ ਸਾਡੇ।